ਬੇਸਿਕਲੀ ਕੋਰਟ ਨੇ ਜਿਹੜੀ ਸੈਕੰਡ ਰਿਟ ਪਟੀਸ਼ਨ ਅਸੀਂ ਫਾਈਲ ਕੀਤੀ ਸੀ ਕੋਰਟ ਦੇ ਵਿੱਚ, ਜਿਹਦੇ ਵਿੱਚ ਅਸੀਂ ਡਾਇਰੈਕਸ਼ਨਸ ਮੰਗੀਆਂ ਸੀ ਕਿ 18 ਤਰੀਕ ਵਾਲੇ ਆਰਡਰ ਨੂੰ ਸੈਟ ਅਸਾਈਡ ਕੀਤਾ ਜਾਏ ਤੇ ਇਲੈਕਸ਼ਨ ਦੀ ਡੇਟ ਮੁਕੱਰਰ ਕੀਤੀ ਜਾਏ, ਕੋਰਟ ਨੇ ਉਹ ਰਿਟ ਪਟੀਸ਼ਨ ਅਲਾਉ ਕਰਤੀ ਹੈ। ਉਹਨਾਂ ਨੇ ਕਿਹਾ ਹੈ ਕਿ ਉਹ ਆਰਡਰ ਜਿਹੜਾ ਹੈ ਉਹ ਸੈਟ ਅਸਾਈਡ ਕੀਤਾ ਜਾਂਦਾ ਹੈ ਤੇ ਇਲੈਕਸ਼ਨ ਜਿਹੜੀ ਹੈ ਉਹ ਹੁਣ 30 ਤਰੀਕ ਨੂੰ ਸਵੇਰੇ 10 ਵਜੇ ਮਿਊਨਿਸਪਲ ਕਾਰਪੋਰੇਸ਼ਨ ਆਫਿਸ ਵਿੱਚ ਕੀਤੀ ਜਾਏਗੀ। ਜਿਹੜੀਆਂ ਟਰਮਸ ਐਂਡ ਕੰਡੀਸ਼ਨਸ 10 ਤਰੀਕ ਵਾਲੇ ਆਰਡਰ ਵਿੱਚ ਆਲਰੇਡੀ ਡਿਕਲੇਅਰ ਹੋਈਆਂ ਹੋਈਆਂ, ਉਸੇ ਹਿਸਾਬ ਨਾਲ ਇਲੈਕਸ਼ਨ ਹੋਏਗੀ ਤੇ ਜਿਹੜਾ ਪ੍ਰੀਜ਼ਾਈਡਿੰਗ ਅਥਾਰਟੀ ਹੈ ਉਹ ਅਪਾਇੰਟ ਕੀਤੀ ਜਾਏਗੀ ਉਸੀ ਦਿਨ। ਦੋ ਚੀਜ਼ਾਂ ਜਿਹੜੀਆਂ ਬਹੁਤ ਜ਼ਰੂਰੀ ਕੋਰਟ ਨੇ ਕਹੀਆਂ ਨੇ। ਪਹਿਲੀ ਗੱਲ ਤੇ ਇਹ ਕਹੀ ਹੈ ਕਿ ਜਿਹੜੀਆਂ ਅੰਡਰਟੇਕਿੰਗਸ 17 ਤਰੀਕ ਦੀ ਹੀਅਰਿੰਗ ਦੇ ਵਿੱਚ ਪਹਿਲੀ ਰਿਟ ਪਟੀਸ਼ਨ ਦੇ ਵਿੱਚ ਕੋਰਟ ਦੇ ਵਿੱਚ ਦਿੱਤੀਆਂ ਸੀ Chandigarh ਐਡਮਿਨਿਸਟ੍ਰੇਸ਼ਨ ਨੇ ਕਿ ਅਸੀਂ ਲਾਅ ਐਂਡ ਆਰਡਰ ਮੇਨਟੇਨ ਕਰਾਂਗੇ, ਅਸੀਂ ਵਿਡਰਾਅਲ ਪੇਪਰਸ ਐਕਸੈਪਟ ਕਰਾਂਗੇ ਤੇ election free and fair manner ਵਿੱਚ ਕਰਾਵਾਂਗੇ, ਉਹ ਅੰਡਰਟੇਕਿੰਗਸ ਜਿਹੜੀਆਂ ਨੇ ਉਹਨਾਂ ਨੂੰ ਬਾਈਂਡਿੰਗ ਬਣਾ ਦਿੱਤਾ ਗਿਆ ਹੈ। ਦੂਸਰਾ, ਉਹਨਾਂ ਨੇ ਕਿਹਾ ਕਿ ਜਿਹੜੇ ਕਾਉਂਸਲਰਸ ਨੇ ਉਹੀ ਪਰਮਿਟਡ ਹੋਣਗੇ into the premises of the municipal corporation office ਤੇ ਉਹਨਾਂ ਦੇ ਨਾਲ ਕੋਈ ਸਪੋਰਟਰ ਨਹੀਂ ਜਾਏਗਾ ਤੇ ਜਿਹੜੀ ਸਿਕਿਉਰਿਟੀ ਹੈ ਉਹ ਸਿਕਿਉਰਿਟੀ Chandigarh ਪੁਲਿਸ ਇਨਸ਼ੋਰ ਕਰੇਗੀ। ਵੀ Chandigarh ਪੁਲਿਸ ਜਿਹੜੀ ਹੈ, that will be responsible for the security ਤੇ ਕੋਈ ਹੋਰ state the police, whether Punjab, Haryana or any other state, that cannot accompany the councillors for the elections. I think court ਦਾ ਬੜਾ ਅੱਛਾ ਫੈਸਲਾ ਹੈ ਕਿ ਕਾਉਂਸਲਰਸ ਨੇ ਇਲੈਕਸ਼ਨ ਕਰਨੀ ਹੈ। ਟੋਟਲ 35 ਕਾਉਂਸਲਰਸ ਨੇ ਜਿਹੜੇ ਵੋਟ ਕਰਦੇ ਨੇ, ਉਹਨਾਂ ਦੇ ਨਾਲ ਸਪੋਰਟਰਸ ਦਾ ਉੱਥੇ ਕੋਈ ਕੰਮ ਨਹੀਂ ਹੈ। ਕਿਸੇ ਵੀ ਪਾਰਟੀ ਦੇ ਸਪੋਰਟਰਸ ਅਲਾਉ ਨਹੀਂ ਕੀਤੇ ਜਾਣਗੇ।
ਗੈਲਰੀ ਦੇ ਬਾਰੇ ਵੀ ਕੁਝ ਗੱਲ ਹੋਈ?
ਕੁਝ ਨਹੀਂ, ਉਹਨਾਂ ਨੇ ਕਿਹਾ ਸਿਰਫ ਕਾਉਂਸਲਰਸ ਜਾਣਗੇ, ਹੋਰ ਕੋਈ ਬੰਦਾ ਨਹੀਂ ਜਾਏਗਾ।
ਲਾਸਟ ਸਵਾਲ ਗੁਰਵਿੰਦਰ ਜੀ, ਪ੍ਰੀਜ਼ਾਈਡਿੰਗ ਆਫੀਸਰ ਦਾ ਸਾਫ਼ ਕਹਤਾ ਕਿ ਅਥਾਰਟੀ ਹੀ ਡਿਸਾਈਡ ਕਰੇ।
ਅਥਾਰਟੀ ਡਿਸਾਈਡ ਕਰੇਗੀ ਤੇ ਜਿਹੜਾ ਪ੍ਰੀਜ਼ਾਈਡਿੰਗ ਅਫਸਰ ਆਲਰੇਡੀ ਅਪਾਇੰਟ ਹੋਏ ਹੋਏ ਸੀ, ਉਹ ਆਰਡਰ ਕਿਉਂਕਿ ਸੈਟ ਅਸਾਈਡ ਹੋ ਗਿਆ ਹੈ ਤੇ ਫਰੈਸ਼ ਪ੍ਰੀਜ਼ਾਈਡਿੰਗ ਅਥਾਰਟੀ ਕੋਰਟ ਆਪਣਾ ਜਿਹੜੀ ਪ੍ਰਿਸਕ੍ਰਾਈਬਡ ਅਥਾਰਟੀ ਹੈ ਉਹ ਆਪਣੀ ਵਿਲ ਨਾਲ ਡਿਸਾਈਡ ਕਰੇਗੀ।
ਸਭ ਤੋਂ ਪਹਿਲਾਂ ਤਾਂ ਪੰਜਾਬ ਐਂਡ ਹਰਿਆਣਾ ਕੋਰਟ ਦਾ ਬਹੁਤ-ਬਹੁਤ ਧੰਨਵਾਦ ਕਿ ਉਹਨਾਂ ਨੇ ਲੋਕਾਂ ਦੇ ਹਿੱਤ ਵਿੱਚ, Chandigarh ਦੇ ਲੋਕਾਂ ਦੇ ਹਿੱਤ ਵਿੱਚ ਬਹੁਤ ਵਧੀਆ ਫੈਸਲਾ ਦਿੱਤਾ ਹੈ ਤੇ ਇਹ Chandigarh ਦੇ ਲੋਕਾਂ ਦੀ ਵੀ ਜਿੱਤ ਹੈ। 18 ਫਰਵਰੀ, 18 ਜਨਵਰੀ ਨੂੰ ਜਿਹੜਾ ਇੱਕ ਗਲਤ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ ਡੀਸੀ ਸਾਹਿਬ Chandigarh ਨੇ ਐਜ਼ ਏ ਪ੍ਰਿਸਕ੍ਰਾਈਬਡ ਅਥਾਰਟੀ, ਉਹ ਸੈਟ ਅਸਾਈਡ ਹੋ ਗਿਆ ਹੈ। ਉਸ ਨੋਟੀਫਿਕੇਸ਼ਨ ਵਿੱਚ 6 ਫਰਵਰੀ ਨੂੰ ਫੈਸਲਾ, 6 ਫਰਵਰੀ ਨੂੰ ਚੁਣਾਵ ਹੋਣੇ ਸੀਗੇ, ਉਹ ਫੈਸਲਾ ਸੈਟ ਅਸਾਈਡ ਹੋਣ ਨਾਲ ਜੱਜ ਸਾਹਿਬ ਨੇ ਨਵੀਂ ਚੁਣਾਵਾਂ ਦੀ ਨਵੀਂ ਡੇਟ ਮੁਕੱਰਰ ਕੀਤੀ ਹੈ, ਉਹ ਹੈ 30 ਜਨਵਰੀ। ਹੁਣ 30 ਜਨਵਰੀ ਨੂੰ Chandigarh Mayor ਦੇ ਇਲੈਕਸ਼ਨ ਹੋਣਗੇ, ਨਾਲ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੇ ਵੀ ਹੋਣਗੇ। ਤੇ ਇਹਦੇ ਵਿੱਚ ਕੁਝ ਹਦਾਇਤਾਂ ਦਿੱਤੀਆਂ Chandigarh ਐਡਮਿਨਿਸਟ੍ਰੇਸ਼ਨ ਤੇ ਤੇ ਪੁਲਿਸ ਤੇ। ਜੱਜ ਸਾਹਿਬ ਨੇ ਕਿਹਾ ਕਿ ਉਹਨਾਂ ਦੀ ਡਿਊਟੀ ਹੈ, ਉਹਨਾਂ ਦਾ ਫਰਜ਼ ਹੈ ਕਿ ਉਹ ਇੱਥੇ ਫੇਅਰ ਐਂਡ ਫ੍ਰੀ ਇਲੈਕਸ਼ਨ ਕਰਵਾਉਣ ਤੇ ਉਹ ਆਪਣੀ ਉਮੀਦ ਜ਼ਾਹਿਰ ਕੀਤੀ ਹੈ ਕਿ ਉਹ ਆਪਣਾ ਫਰਜ਼ ਨਿਭਾਉਣਗੇ। ਬਾਕੀ ਇਹ ਵੀ ਡਾਇਰੈਕਸ਼ਨਸ ਹੋਈਆਂ ਹੈ ਕਿ ਕੋਈ ਵੀ ਕੈਂਡੀਡੇਟ ਜਾਂ ਕੋਈ ਵੀ ਪਾਰਸ਼ਦ ਆਪਣੇ ਨਾਲ ਕੋਈ ਸਪੋਰਟਰ ਲੈ ਕੇ ਅੰਦਰ ਨਹੀਂ ਜਾਏਗਾ, ਨਾ ਹੀ ਕੋਈ ਪੁਲਿਸ ਪਰਸਨਲ ਅੰਦਰ ਜਾਣਗੇ। ਇਸ ਕੁਝ ਹਦਾਇਤਾਂ ਦੇ ਨਾਲ 30 ਜਨਵਰੀ ਨੂੰ ਹੁਣ ਇਲੈਕਸ਼ਨ ਦੀ ਡੇਟ ਹੋ ਗਈ ਹੈ।
ਉਮੀਦ ਹੈ ਕਿ ਬੜੇ ਫੇਅਰ ਐਂਡ ਫ੍ਰੀ ਇਲੈਕਸ਼ਨ ਹੋਣਗੇ ਤੇ ਜੋ ਲੋਕਤੰਤਰ ਦੀ ਜਿੱਤ ਹੋਏਗੀ। ਇਹ ਲੋਕਤੰਤਰ ਦੀ ਜਿੱਤ ਹੈ, Chandigarh ਦੇ ਲੋਕਾਂ ਦੀ ਜਿੱਤ ਹੈ ਔਰ ਸਾਰੇ ਭਾਰਤ ਵਰਸ਼, Chandigarh ਯੂਟੀ ਦੀ ਔਰ ਸਭ ਜਨਤਾ ਦੀ ਜਿੱਤ ਹੈ ਜੀ।
ਅਸੀਂ ਪਟੀਸ਼ਨਰ ਵੱਲੋਂ ਐਡਵੋਕੇਟ ਸੀ ਤੇ ਜਿਹੜੀ ਇੱਕ ਪਟੀਸ਼ਨ ਫਾਈਲ ਕੀਤੀ ਗਈ ਸੀ ਸਾਡੇ ਵੱਲੋਂ, ਜਿਹੜੇ 6 ਫਰਵਰੀ ਨੂੰ ਇਲੈਕਸ਼ਨ ਪੋਸਟਪੋਨ ਹੋਇਆ ਸੀ, ਉਸ ਲੈਟਰ ਨੂੰ, 18 ਜਨਵਰੀ ਵਾਲੀ ਲੈਟਰ ਨੂੰ ਅਸੀਂ ਚੈਲੰਜ ਕੀਤਾ ਸੀ। ਉਹਨੂੰ ਕੋਰਟ ਨੇ ਸੈਟ ਅਸਾਈਡ ਕਰ ਦਿੱਤਾ ਹੈ ਤੇ ਸਾਡੀ ਪਟੀਸ਼ਨ ਅਲਾਉ ਹੋ ਗਈ ਹੈ। ਤੇ ਇਸ ਤੋਂ ਇਲਾਵਾ ਕੋਰਟ ਨੇ ਹੈਲਡ ਕੀਤਾ ਕਿ ਜਿਹੜੇ ਇਲੈਕਸ਼ਨਸ ਨੇ, ਹੁਣ 30 ਜਨਵਰੀ ਨੂੰ ਸਵੇਰੇ 10 ਵਜੇ ਇਲੈਕਸ਼ਨ ਹੋਣਗੇ ਤੇ ਵਿਦ ਜੋ ਪ੍ਰੋਸੀਜਰ ਹੈ, ਪ੍ਰੋਸੀਜਰ ਦੇ ਨਾਲ, ਤੇ ਜਿਹੜੀ ਅੰਡਰਟੇਕਿੰਗ ਦਿੱਤੀਆਂ ਗਈਆਂ ਸੀਗੀਆਂ 17 ਜਨਵਰੀ ਨੂੰ ਉਸ।